ਮੌਸਮ ਦੀ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੀ ਜਾਇਓ ਤਾਂ ਕਿ ਹੋਰ ਸੱਜਣਾ ਮਿੱਤਰਾਂ ਤੱਕ ਜਿਹੜੀ ਜਾਣਕਾਰੀ ਆ ਉਹ ਪਹੁੰਚਦੀ ਰਹੇ ਜੀ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦਿਖਾਵਾਂਗੇ ਤੇ ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਆਉਣ ਵਾਲੇ ਮੌਸਮ ਦੀ ਤੇ ਨਾਲ ਹੀ ਹਵਾ ਪ੍ਰਦੂਸ਼ਣ ਦੀ ਵੀ ਗੱਲਬਾਤ ਕਰਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਜਿਹੜੇ ਸੱਜਣ ਮਿੱਤਰ ਪਹਿਲੀ ਵਾਰੀ ਨਵੇਂ ਜੁੜਨਗੇ ਸਾਡੇ ਚੈਨਲ ਦੇ ਉੱਤੇ ਜਾਂ ਸਾਡੀ ਫੇਸਬੁੱਕ ਆਈਡੀ ਦੇ ਉੱਤੇ, ਤਾਂ ਉਹ ਜ਼ਰੂਰ ਫੋਲੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੀ ਜਾਇਓ। ਸਭ ਤੋਂ ਪਹਿਲਾਂ ਆਪਾਂ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਦੇਖ ਸਕਦੇ ਹਾਂ ਜੀ, ਪ੍ਰਾਈਵੇਟ ਸੰਸਥਾ ਦਾ, ਸੌਰੀ, ਭਾਰਤੀ ਮੌਸਮ ਵਿਗਿਆਨ ਦੀ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਹੈ ਜੀ। ਇਹ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੀ ਤਸਵੀਰ ਹੈ। ਤੁਸੀਂ ਜੇਕਰ ਦਿਨ ਦੇ ਸਮੇਂ ਦੀ ਤਸਵੀਰ ਦੇਖੋ, ਦੇਖੋ ਮੌਸਮ ਬਿਲਕੁਲ ਸਾਫ਼ ਸੀ। ਦਿਨ ਵੇਲੇ ਪੰਜਾਬ ਦਾ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਜ਼ਿਆਦਾ ਵੱਡੇ ਪੱਧਰ ਦਾ ਬੱਦਲਵਾਈ ਵਾਲਾ ਜਾਂ ਸਿਸਟਮ ਨਹੀਂ ਸੀ। ਆਹ ਧੁੰਦਨੁਮਾ ਮਾਹੌਲ ਅੱਜ ਰਾਤ ਨੂੰ ਜ਼ਰੂਰ ਬਣੂਗਾ। ਇਹ ਰਾਜਸਥਾਨ ਦੇ ਵਿੱਚ ਹੁੰਦਾ ਹੋਇਆ, ਆ ਦੇਖੋ ਰਾਜਸਥਾਨ ਦੇ ਵਿੱਚ ਧੁੰਦਨੁਮਾ ਮਾਹੌਲ ਹੈ ਜੀ ਇੱਥੇ, ਤੇ ਇਹ ਹੌਲੀ ਹੌਲੀ ਹੁੰਦਾ ਹੋਇਆ, ਯਾਨੀ ਕਿ ਆ ਉਰੇ ਕੁ ਹੋਊਗਾ ਇਹ। ਆ ਦੇਖੋ ਹਰਿਆਣੇ ਦੇ ਵਿੱਚ ਤੇ ਆ ਪੰਜਾਬ ਦੇ ਵਿੱਚ, ਤਾਂ ਇਹ ਅੱਗੇ ਵੱਲ ਨੂੰ, ਸੌਰੀ, ਰਾਜਸਥਾਨ ਤੋਂ ਅੱਗੇ ਵੱਲ ਨੂੰ ਵੱਧ ਕੇ ਕੁਝ ਕੁ ਖੇਤਰ ਪੰਜਾਬ ਦੇ ਹੋਣਗੇ ਜਿਨ੍ਹਾਂ ਦੇ ਵਿੱਚ ਰਾਤ ਨੂੰ ਜਾਂ ਸਵੇਰ ਦੇ ਸਮੇਂ ਜਿਹੜੀ ਬੱਦਲ, ਸੌਰੀ, ਧੂੰਏਂ, ਧੁੰਦਨੁਮੀ ਮਾਹੌਲ ਦੀ ਧੂੰਏਂ ਦੀ ਧੁੰਦ ਆ ਜਿਹੜੀ, ਉਹ ਜ਼ਰੂਰ ਦੇਖਣ ਨੂੰ ਮਿਲੂਗੀ। ਤੇ ਬਾਕੀ ਮੌਸਮ ਦੇ ਵਿੱਚ ਕੋਈ ਵੱਡੀ ਤਬਦੀਲੀ ਨਹੀਂ ਹੈਗੀ ਜੀ ਹਜੇ। ਮੀਂਹ ਵਾਲੇ ਪੱਖ ਤੋਂ ਮੌਸਮ ਹੈ ਜਿਹੜਾ ਬਿਲਕੁਲ ਸਾਫ਼ ਆ, ਖੁਸ਼ਕ ਆ। ਤੇ ਹੋਰ ਅਪਡੇਟ ਦੇ ਲਈ ਤੁਸੀਂ ਸਾਡੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਅਤੇ YouTube channel Mosam Punjab TV ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਦੋਸਤੋ, ਹੁਣ ਤੁਹਾਨੂੰ ਮੈਂ ਲੈ ਚੱਲਦਾ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ। ਉਸ ਸੈਟਲਾਈਟ ਦੇ ਵਿੱਚ ਦੇਖਦੇ ਹਾਂ ਕਿ ਬੱਦਲਵਾਈ ਕਿਤੇ ਨੇੜੇ ਤੇੜੇ ਦਿਖਾਈ ਦੇ ਰਹੀ ਹੈ ਜਾਂ ਨਹੀਂ। ਤਾਂ ਤੁਸੀਂ ਜ਼ਰੂਰ ਜੁੜਿਓ ਤੇ ਹੋਰ ਸੱਜਣਾ ਮਿੱਤਰਾਂ ਤੱਕ ਇਹ ਜਾਣਕਾਰੀ ਜਿਹੜੀ ਉਹ ਜ਼ਰੂਰ ਪਹੁੰਚਾਇਓ ਕਿ ਮੌਸਮ ਹੈ ਜਿਹੜਾ ਅੱਜ ਦਿਨ ਦਾ ਵੀ ਸਾਫ਼ ਹੀ ਰਿਹਾ, ਕੋਈ ਵੱਡੇ ਪੱਧਰ ਦੀ ਕਾਰਵਾਈ ਨਹੀਂ ਸੀ। ਜਿਵੇਂ ਸ਼ਾਰਟ ਵੀਡੀਓ ਦੇ ਰੂਪ ਦੇ ਵਿੱਚ ਜਾਣਕਾਰੀ ਦਿੱਤੀ ਸੀ ਤੁਹਾਨੂੰ ਸੈਟਲਾਈਟ ਦੇ ਮੁਤਾਬਕ, ਤਾਂ ਉਸੇ ਤਰ੍ਹਾਂ ਮੌਸਮ ਸਾਫ਼ ਰਿਹਾ। ਸਿਰਫ ਸਵੇਰ ਜਾਂ ਦੁਪਹਿਰ ਤੋਂ ਬਾਅਦ ਜਿਹੜੀ ਹਲਕੀ ਜਿਹੀ ਧੁੰਦਨੁਮਾ ਧੂੰਏਂ ਦੀ ਗਹਿਰ ਜਿਹੀ ਜਿਹੜੀ ਚੜ੍ਹਦੀ ਹੋਈ ਨਜ਼ਰ ਆਈ ਸੀ ਅੱਜ ਵੀ। ਤੇ ਹੁਣ ਅਸੀਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ ਲੈ ਚੱਲਦੇ ਹਾਂ ਜੀ। ਤੁਸੀਂ ਸਭ ਤੋਂ ਪਹਿਲਾਂ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਇਸ ਅਫੀਸ਼ੀਅਲ ਸਾਈਟ ਦੇ ਉੱਤੇ। ਦੇਖੋ, ਪੰਜਾਬ ਦਾ ਮੌਸਮ ਬਿਲਕੁਲ ਸਾਫ਼ ਆ ਜੀ। ਆ ਰਾਜਸਥਾਨ ਦਾ ਬਿਲਕੁਲ ਸਾਫ਼ ਆ, ਹਰਿਆਣੇ ਦਾ ਬਿਲਕੁਲ ਸਾਫ਼ ਆ, ਤੇ ਆ ਨਾਲ ਲੱਗਦੇ ਯੂਪੀ, ਐਮਪੀ, ਹਰਿਆਣਾ ਦਾ, ਕਈ ਸਟੇਟਾਂ ਹੋਰ ਵੀ ਜਿਨ੍ਹਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸੇ ਵੀ ਇਲਾਕੇ ਦੇ ਵਿੱਚ ਨੇੜੇ ਤੇੜੇ ਬੱਦਲਵਾਈ ਨਹੀਂ ਹੈਗੀ ਜੀ। ਸਿਰਫ ਦਰਿਆਈ ਖੇਤਰਾਂ ਦੇ ਨੇੜੇ ਤੇੜੇ, ਜਿੱਥੇ ਦਰਿਆ ਜ਼ਿਆਦਾਤਰ ਲੰਘਦੇ ਨੇ ਜਾਂ ਸਮੁੰਦਰ ਸਮੰਦਰ ਬਣੇ ਹੋਏ ਨੇ, ਉਹਨਾਂ ਦੇ ਨੇੜੇ ਤੇੜੇ ਇਹ ਜ਼ਰੂਰ ਬੰਗਾਲ ਦੀ ਖਾੜੀ ਵਾਲੀ ਸਾਈਡ ਜਾਂ ਹੋਰ ਉਲਟ ਸਾਈਡਾਂ ਦੇ ਵਿੱਚ ਜ਼ਰੂਰ ਬੱਦਲਵਾਈ ਜਾਂ ਮੀਂਹ ਪੈ ਰਿਹਾ। ਪਰ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਯੂਪੀ, ਐਮਪੀ ਅਤੇ ਉੱਤਰਾਖੰਡ, ਉਸੇ ਤਰ੍ਹਾਂ ਪੰਜਾਬ ਦੇ ਨਾਲ ਲੱਗਦੇ ਲਹਿੰਦੇ ਪੰਜਾਬ ਵਾਲੀ ਸਾਈਡ ਅਤੇ ਹੋਰ ਵੀ ਕਈ ਇਲਾਕੇ ਨੇੜੇ, ਇਹਨਾਂ ਦੇ ਵਿੱਚ ਕਿਸੇ 'ਚ ਵੀ ਜਿਹੜੀ ਮੀਂਹ ਦੀ ਕਾਰਵਾਈ ਨਹੀਂ ਹੋ ਰਹੀ। ਮੌਸਮ ਸਾਫ਼ ਆ ਜੀ, ਦੇਖ ਸਕਦੇ ਹੋ ਤੁਸੀਂ ਬਿਲਕੁਲ। ਅਤੇ ਉਸ ਤੋਂ ਉੱਪਰ ਜਿਹੜਾ ਕਹਿ ਸਕਦੇ ਹਾਂ ਹਿਮਾਚਲ ਅਤੇ ਜੰਮੂ, ਇੱਥੇ ਬਰਫ਼ਬਾਰੀ ਸ਼ੁਰੂ ਹੋ ਚੁੱਕੀ ਆ। ਦੇਖੋ, ਬੱਦਲ ਵਾਲਾ ਸਿਸਟਮ ਜਿਹੜਾ ਇੱਥੋਂ ਵੀ ਲੰਘ ਚੁੱਕਿਆ ਜੀ। ਅਤੇ ਤੁਹਾਨੂੰ ਹੁਣ ਏਅਰ ਕੁਆਲਿਟੀ ਦਿਖਾਉਣਾ ਜੀ ਮੈਂ। ਏਅਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੋਈ ਜ਼ਿਆਦਾ ਵਧੀਆ ਨਹੀਂ ਹੈਗੀ। ਆਹ ਲੁਧਿਆਣੇ ਦੀ ਆ, ਵਿੱਚੇ ਬਠਿੰਡੇ ਦੀ ਆ, ਮਾਨਸਾ, ਪਟਿਆਲਾ, ਸੰਗਰੂਰ, ਇਸ ਤਰ੍ਹਾਂ ਸਾਰਿਆਂ ਦੀ ਦਿਖਾਈ ਹੋਈ ਹੈ ਜੀ। ਇਹ ਵਰਲਡ ਐਂਡ ਏਅਰ ਪੋਲਿਊਸ਼ਨ ਵੱਲੋਂ ਜਿਹੜੀ ਇਹ ਦਿਖਾਈ ਗਈ ਹੈ ਤਸਵੀਰ। ਤੁਸੀਂ ਦੇਖ ਸਕਦੇ ਹੋ ਕਿ 200 ਤੋਂ ਪਲੱਸ ਜਿਹੜਾ ਇਹ ਸਿਸਟਮ ਬਣਿਆ ਹੋਇਆ, ਜਿਵੇਂ ਕਿ 150 ਤੋਂ ਥੱਲੇ ਥੱਲੇ ਜਿਹੜੀ ਏਅਰ ਕੁਆਲਿਟੀ ਹੁੰਦੀ ਆ ਉਹ ਸਾਫ਼ ਅਤੇ ਥੋੜ੍ਹੀ ਸਾਹ ਲੈਣ ਦੇ ਯੋਗ ਹੁੰਦੀ ਹੈ। ਪਰ ਕਿਤੇ ਕਿਤੇ ਇਹ ਜਿਹੜੀ ਇਹ ਏਅਰ ਕੁਆਲਿਟੀ ਆ ਉਹ 400 ਤੋਂ ਵੀ ਪਲੱਸ ਜਿਹੜੀ ਬਣੀ ਹੋਈ ਹੈ ਜੀ। ਅਤੇ ਇਸ ਕਰਕੇ ਹੁਣ ਤੁਹਾਡੇ ਨਾਲ ਅਸੀਂ ਜਾਣਕਾਰੀ ਕਰਦੇ ਹਾਂ ਕੱਲ੍ਹ ਨੂੰ, ਅੱਜ ਰਾਤ ਨੂੰ ਮੌਸਮ ਦੇਖੋ ਸਾਫ਼ ਆ ਜੀ, ਕੱਲ੍ਹ ਨੂੰ ਵੀ ਜਿਹੜਾ ਮੌਸਮ ਸਾਫ਼ ਦਿਖਾਈ ਦੇ ਰਿਹਾ, ਦੇਖ ਸਕਦੇ ਹੋ। ਅਤੇ 22 ਤਰੀਕ ਦੇ ਨੇੜੇ ਤੇੜੇ ਜਾ ਕੇ ਇੱਕ ਹਲਕਾ ਸਿਸਟਮ ਲੱਗ ਰਿਹਾ, ਉਹਦੀ ਜਾਣਕਾਰੀ ਆਪਾਂ ਨੇੜੇ ਆਏ ਤੋਂ ਜ਼ਰੂਰ ਦੱਸਾਂਗੇ ਤੁਹਾਡੇ ਨਾਲ। ਦੇਖ ਸਕਦੇ ਹੋ 10 ਤਰੀਕ ਨੂੰ, 11 ਨੂੰ, 12 ਨੂੰ, 13 ਨੂੰ, 14, 15, 16, 17 ਤੱਕ ਜਿਹੜਾ ਮੌਸਮ ਆ ਉਹ ਬਿਲਕੁਲ ਸਾਫ਼ ਆ। ਫਿਰ 20, 21 ਜਾਂ 22 ਦੇ ਨੇੜੇ ਤੇੜੇ ਜਾ ਕੇ ਇੱਕ ਹਲਕਾ ਸਿਸਟਮ ਪੈਦਾ ਹੋ ਰਿਹਾ, ਜਿਹਦੇ ਨਾਲ ਬੱਦਲਵਾਈ ਤੱਕ ਪੰਜਾਬ ਵਿੱਚ ਬਣਨ ਦੀ ਸੰਭਾਵਨਾ ਜਿਹੜੀ ਜਾਪ ਰਹੀ ਹੈ ਜੀ। ਅਤੇ ਹੋਰ ਵੱਡੀਆਂ ਖਬਰਾਂ ਦੇ ਲਈ ਜਾਂ ਅਪਡੇਟ ਦੇ ਲਈ ਸਾਡੇ YouTube channel Mosam Punjab TV ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਮੌਸਮ ਦੀ ਅਪਡੇਟ ਤੁਸੀਂ ਦੇਖ ਲਈ ਆ ਕਿ ਇਸ ਤਰ੍ਹਾਂ ਦਾ ਜਿਹੜਾ ਮੌਸਮ ਆ ਉਹ ਰਹੂਗਾ। ਅਤੇ ਪਰਸੈਂਟੇਜ ਵੀ ਦੇਖ ਸਕਦੇ ਹੋ ਤੁਸੀਂ, ਕੋਈ ਜ਼ਿਆਦਾ ਪਰਸੈਂਟੇਜ ਨਹੀਂ। ਅਤੇ ਆਹ ਦੇਖੋ, ਪਰਸੈਂਟੇਜ ਕੋਈ ਜ਼ਿਆਦਾ ਨਹੀਂ ਹੈਗੀ ਜੀ। ਅਤੇ ਇਸ ਕਰਕੇ ਮੀਂਹ ਆ ਜਿਹੜਾ ਉਹ ਹਜੇ 22 ਤਰੀਕ ਤੋਂ ਬਾਅਦ ਹੀ ਦਿਖਾਈ ਦੇ ਰਿਹਾ, ਉਸ ਤੋਂ ਪਹਿਲਾਂ ਕੋਈ ਵੀ ਸਿਸਟਮ ਨੇੜੇ ਤੇੜੇ ਨਹੀਂ ਦਿਖਾਈ ਦੇ ਰਿਹਾ। ਅਤੇ ਆਹ ਚੌਥੇ ਸੈਟਲਾਈਟ ਦੀ ਤਸਵੀਰ ਦੇਖ ਸਕਦੇ ਹੋ, ਪਹਾੜੀ ਜਿਹੜੀ ਪਹਾੜੀ ਇਲਾਕੇ ਨੇ ਉਹਨਾਂ ਤੋਂ ਥੱਲੜੇ ਵੱਲ ਪਾਸੇ ਨੂੰ ਜਿਹੜੀਆਂ ਹਵਾਵਾਂ ਨੇ ਉਹ ਲੰਘ ਰਹੀਆਂ ਨੇ। ਦੇਖੋ, ਪਿਛਲੀ ਵਾਰੀ ਜਦੋਂ ਆਪਾਂ ਘੱਟ ਦਬਾਅ ਦਾ ਖੇਤਰ ਬਣਿਆ ਹੋਇਆ ਦੇਖਿਆ ਸੀ ਤਾਂ ਘੁੰਮ ਕੇ ਇਹ ਉੱਪਰ ਵੱਲ ਨੂੰ ਜਾ ਰਹੇ ਸਨ, ਤਾਂ ਇਸ ਸਮੇਂ ਜਿਹੜੀਆਂ ਇਹ ਹਵਾਵਾਂ ਨੇ ਤੁਸੀਂ ਦੇਖ ਸਕਦੇ ਹੋ ਥੱਲੜੇ ਵੱਲ ਹਿੱਸੇ ਦੇ ਵਿੱਚ ਨੂੰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਜੀ। ਅਤੇ ਹੋਰ ਜਾਣਕਾਰੀ ਦੇ ਲਈ ਸਾਡੀ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਅਤੇ YouTube channel Mosam Punjab TV ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਾਕੀ ਅਸੀਂ ਤੁਹਾਨੂੰ ਸਮੇਂ ਤੋਂ ਪਹਿਲਾਂ ਜਾਣਕਾਰੀ ਦੇਵਾਂਗੇ, ਜਿਉਂ ਹੀ ਉਹ ਸਿਸਟਮ ਨੇੜੇ ਲੱਗਦਾ ਜੀ ਤਾਂ ਅਸੀਂ ਤੁਹਾਨੂੰ ਜਿਹੜੀ ਬਾਈ ਫੇਸ ਹਰ ਰੋਜ਼ ਜਾਣਕਾਰੀ ਦਿੰਦੇ ਹਾਂ, ਉਹਦੇ ਵਿੱਚ ਸੈਟਲਾਈਟ ਦੀ ਤਸਵੀਰ ਦਿਖਾ ਦਾਂਗੇ ਕਿ ਇੰਨੇ ਕੁ ਪਰਸੈਂਟ ਚਾਂਸ ਹੋਣਗੇ, ਤਾਂ ਉਹਦੀ ਅਪਡੇਟ ਸਮੇਂ ਤੋਂ ਪਹਿਲਾਂ ਤੁਹਾਡੇ ਤੱਕ ਕੱਲ੍ਹ ਨੂੰ ਜਿਹੜੀ ਅਪਡੇਟ ਆ ਉਹ ਸਾਂਝੀ ਕਰਾਂਗੇ। ਅਤੇ ਇਸ ਸਮੇਂ ਤੁਸੀਂ ਤਸਵੀਰਾਂ ਨੇ ਜਿਹੜੀਆਂ ਉਹ ਦੇਖ ਸਕਦੇ ਹੋ ਜੀ ਕਿ ਆ ਹਵਾਵਾਂ ਦੀ ਗਤੀ ਹੈ ਜਿਹੜੀ ਉਹ ਵੀ ਥੱਲੇ ਨੂੰ ਚੱਲ ਰਹੀ ਹੈ, ਜੋ ਭਾਰਤੀ ਮੌਸਮ ਵਿਗਿਆਨ ਦੀਆਂ ਪ੍ਰਾਈਵੇਟ ਸੰਸਥਾਵਾਂ ਦੇ ਸੈਟਲਾਈਟ ਨੇ ਜੀ। ਅਤੇ ਆਹ ਦੇਖ ਸਕਦੇ ਹੋ ਤੁਸੀਂ, ਭਾਰਤੀ ਮੌਸਮ ਵਿਗਿਆਨ ਦਾ ਆਪਦਾ ਸੈਟਲਾਈਟ ਆ, ਜਿਹਦੇ ਵਿੱਚ ਮੌਸਮ ਬਿਲਕੁਲ ਸਾਫ਼ ਦਿਖਾਈ ਦੇ ਰਿਹਾ ਜੀ। ਤਦ ਤੱਕ ਲਈ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਸਾਨੂੰ ਸਪੋਰਟ ਕਰਦੇ ਰਹੋ। ਧੰਨਵਾਦ ਜੀ, ਮਿਹਰਬਾਨੀ, ਰੱਬ ਰਾਖਾ।